ਬੱਬੂ ਵੀਰੇ, ਇੱਕ ਯਾਰ ਗੱਲ ਦੱਸੀਂ ਯਾਰ।
ਹਾਂਜੀ।
ਆਪਣੇ ਵੱਡ ਵਡੇਰੇ ਆਹ ਅਖਾਣ ਜਿਹਾ ਦਿੰਦੇ ਨੇ, ਜਾਂ ਟਾਂਡੇ ਆਲੀ ਨਹੀਂ ਤੇ ਜਾਂ ਫਿਰ ਭਾਂਡੇ ਆਲੀ ਨਹੀਂ।
ਹਾਂ।
ਇਹ ਯਾਰ ਦੱਸੀਂ ਮੈਨੂੰ ਸਮਝਾਈਂ, ਕਿਸ ਤਰ੍ਹਾਂ ਇਹ ਅਖਾਣ ਕਿਉਂ ਦਿੰਦੇ ਨੇ?
ਅਖਾਣ ਦਿੰਦੇ ਨੇ ਆਪਣੇ ਵਡੇਰੇ, ਕਿਸੇ ਸਮੇਂ ਦੀ ਗੱਲ ਏ, ਪੁਰਾਣੇ ਸਮਿਆਂ ਦੀ ਗੱਲ ਏ।
ਅੱਛਾ।
ਕੋਈ ਬਜ਼ੁਰਗ ਜੋੜਾ ਰਹਿੰਦਾ ਸੀ ਕਿਸੇ ਪਿੰਡ ਦੇ ਵਿੱਚ। ਉਹ ਬਜ਼ੁਰਗ ਗਿਆ ਆਪਣੀਆਂ ਕੁੜੀਆਂ ਕੋਲ ਗੇੜਾ ਲਾਣ। ਦੋ ਕੁੜੀਆਂ ਸੀ ਉਹਦੀਆਂ, ਵਿਆਹੀਆਂ ਹੋਈਆਂ ਸੀ।
ਅੱਛਾ।
ਉਹ ਦੋ ਕੁੜੀਆਂ ਕੋਲ ਗੇੜਾ ਲਾਣ ਗਿਆ ਤੇ ਜਦੋਂ ਉਹ ਹਟ ਕੇ ਆਇਆ ਨਾ, ਤੇ ਆਪਦੇ ਪਰਿਵਾਰ ਦੇ ਵਿੱਚ ਉਹਦੇ ਘਰ ਵਾਲੀ ਨੇ ਪੁੱਛਿਆ, ਮਾਤਾ ਨੇ ਉਹਨੂੰ, ਵੀ ਕਰਮਾਂ ਵਾਲਿਆ, ਗੇੜਾ ਲਾ ਆਇਆ ਈਂ? ਛੋਹਰੀਆਂ ਆਪਣੀਆਂ ਨੇ ਸੁੱਖ ਸਾਂਦ ਏ, ਠੀਕ ਨੇ, ਬਾਲ ਬੱਚਾ ਠੀਕ ਏ, ਹਾਲ ਚਾਲ ਕੀ ਉਹਨਾਂ ਦਾ?
ਅੱਛਾ।
ਉਹ ਆਂਹਦਾ, ਕਰਮਾਂ ਵਾਲੀਏ, ਜਾਂ ਤਾਂ ਟਾਂਡੇ ਵਾਲੀ ਕੋਈ ਨਹੀਂ ਜਾਂ ਭਾਂਡੇ ਵਾਲੀ ਕੋਈ ਨਹੀਂ। ਉਹਨੇ ਆਖਿਆ ਵੀ ਉਹਦਾ ਕੀ ਮਤਲਬ ਹੈਗਾ? ਉਹਦਾ ਮਤਲਬ ਇਹ ਹੈ ਵੀ ਜਿਹੜੀ ਆਪਣੀ ਵੱਡੀ ਕੁੜੀ, ਮੈਂ ਗਿਆ ਵੱਡੀ ਕੁੜੀ ਕੋਲ।
ਠੀਕ ਹੈ।
ਉਹਨਾਂ ਨੇ ਬੀਜਿਆ ਸੀ ਬਾਜਰਾ।
ਠੀਕ ਹੈ।
ਬਾਜਰਾ ਹੋਇਆ ਖੜਾ ਕੋਈ ਲੱਕ ਲੱਕ ਜਿੱਡਾ ਤੇ ਸੋਕਾ ਪਿਆ ਪੈਂਦਾ ਈ।
ਠੀਕ ਹੈ।
ਮੀਂਹ ਆ ਨਹੀਂ ਰਿਹਾ। ਉਹ ਵਿਚਾਰੇ ਕਦੇ ਤਾਂ ਦਲੀਆ ਵੰਡਦੇ ਨੀ, ਕਦੇ ਖੀਰਾਂ ਵੰਡਦੇ ਨੀ, ਕਦੇ ਛੋਲੇ ਵੰਡਦੇ, ਕਦੇ ਗੁੱਡੀਆਂ ਪਟੋਲੇ ਸਾੜਦੇ ਨੀ।
ਅੱਛਾ, ਮੀਂਹ ਲਿਆਉਣ ਵਾਸਤੇ।
ਮੀਂਹ ਲਿਆਉਣ ਵਾਸਤੇ ਦੋ ਟਾਈਮ ਕਰਦੇ ਨੀ ਅਰਦਾਸਾਂ ਵੀ ਮਾਲਕਾ ਮੀਂਹ ਪਾ, ਤੇ ਜੇ ਮੀਂਹ ਪੈ ਗਿਆ ਤੇ ਬਾਜਰਾ ਕੋਈ ਵਧੀਆ ਹੋ ਜਾਵੇ ਦਾ, ਚਾਰ ਡੰਗਾਂ ਦੇ ਦਾਣੇ ਬਣ ਜਾਸਣ ਤੇ ਖਾ ਲੈਸਣ।
ਠੀਕ ਹੈ।
ਤੇ ਉਦੋਂ ਬਾਅਦ ਗਿਆ ਸੀ ਛੋਟੀ ਕੋਲ।
ਅੱਛਾ।
ਜਿਹੜੀ ਛੋਟੀ ਕੁੜੀ ਆਪਣੀ ਹੈ, ਉਹ ਤਾਂ ਤੈਨੂੰ ਪਤਾ ਵੀ ਘੁਮਿਆਰਾਂ ਦਾ ਕੰਮ ਕਰਦੇ ਨੇ।
ਹਾਂ ਹਾਂ।
ਉਹਨਾਂ ਨੇ ਕਿਧਰੇ ਪਕਾਇਆ ਈ ਆਵਾ।
ਅੱਛਾ।
ਆਵਾ ਜਿਹੜਾ ਵੀ ਘੜਿਆਂ ਵਾਲਾ ਹੁੰਦਾ ਹੈ।
ਹਾਂ ਹਾਂ।
ਤੁਹਾਨੂੰ ਤਾਂ ਪਤਾ ਹੋਣਾ ਇਸ ਗੱਲ ਦਾ ਵੀ
ਹਾਂ, ਵੀ ਕੱਚੇ ਮਿੱਟੀ ਦੇ ਬਰਤਨ ਇਕੱਠੇ ਕਰਕੇ।
ਜਿਹੜੇ ਘੁਮਿਆਰ ਨੇ ਨਾ, ਕੱਚੇ ਮਿੱਟੀ ਦੇ ਬਰਤਨ ਪਕਾਉਂਦੇ ਨੇ।
ਹਾਂਜੀ ਹਾਂਜੀ।
ਤੇ ਉਹ ਕਹਿੰਦਾ ਮੈਂ ਉਹਦੇ ਕੋਲ ਗਿਆ, ਉਹਨਾਂ ਨੇ ਕਿਧਰੇ ਆਵਾ ਪਕਾਇਆ ਈ, ਉਹ ਸਾਰੇ ਬਰਤਨ ਜੋੜ ਤੇ ਪਕਾਉਂਦੇ ਪਏ ਨੇ। ਤੇ ਉਹ ਦੋ ਟਾਈਮ ਸਵੇਰੇ ਉੱਠਦੀ ਏ ਤੇ ਮਾਲਕ ਅੱਗੇ ਅਰਦਾਸ ਕਰਦੀ ਵੀ ਮਾਲਕਾ ਮੀਂਹ ਨਾ ਪਾਵੀਂ।
ਅੱਛਾ।
ਮਾਲਕਾ ਮੀਂਹ ਨਾ ਪਾਵੀਂ। ਸਵੇਰੇ ਸ਼ਾਮ ਦੋ ਟਾਈਮ ਅਰਦਾਸਾਂ ਕਰਦੀ ਏ।
ਠੀਕ ਹੈ।
ਤੇ ਮੈਂ ਤਾਂ ਚੁੱਪ ਚਪੀਤੇ ਉਹਦਾ ਵੀ ਹਾਲ ਸੁਣ ਤੇ ਉਹਦਾ ਵੀ ਹਾਲ ਸੁਣ ਤੇ ਆ ਗਿਆ। ਹੁਣ ਤਾਂ ਮੈਨੂੰ ਤਾਂ ਇਹ ਇਹਨਾਂ ਕੋ ਪਤਾ ਹੈਗਾ ਹੈ, ਜਾਂ ਟਾਂਡੇ ਵਾਲੀ ਕੋਈ ਨਹੀਂ ਜਾਂ ਭਾਂਡੇ ਵਾਲੀ ਕੋਈ ਨਹੀਂ। ਜੇ ਮੀਂਹ ਪੈ ਗਿਆ ਤੇ ਟਾਂਡੇ ਵਾਲੀ ਦੀ ਬੱਲੇ ਬੱਲੇ ਹੋ ਜਾਣੀ, ਕੋਈ 4 ਸੇਰ ਦਾਣੇ ਹੋ ਜਾਸਣ। ਤੇ ਜੇ ਨਾ ਪਿਆ ਤਾਂ ਉਹ ਘਾਟੇ ਨੂੰ ਹੈ।
ਉਹ ਘਾਟੇ ਨੂੰ।
ਤੇ ਜੇ ਪੈ ਗਿਆ, ਇਹਦਲੀ ਭਾਂਡੇ ਵਾਲੀ ਜਿਹੜੀ ਉਹ ਭਾਂਡੇ ਨੂੰ ਵੜ ਜਾਣੀ ਹੈ।
ਹਾਂ।